Hello and welcome back to guys Krishna Anywhere. ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਗਾਇਜ਼। ਤੇ ਗਾਇਜ਼, ਅੱਜ ਆਪਾਂ ਤੁਹਾਨੂੰ ਜਿਹੜੇ ਗੁਰਦਵਾਰਾ ਸਾਹਿਬ ਦੇ ਦਰਸ਼ਨ ਕਰਾਉਣ ਲੱਗੇ ਆ, ਉਹ ਵੀ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਤੁਹਾਨੂੰ ਪਤਾ ਹੈ, ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਮਾਰਗ ਤੇ ਜੋ ਵੀ ਗੁਰਦਵਾਰਾ ਸਾਹਿਬ ਸੀ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੇ ਇਸ ਗੁਰਦਵਾਰਾ ਸਾਹਿਬ ਦੇ ਵੀ ਦਰਸ਼ਨ ਕਰਕੇ ਤੁਹਾਨੂੰ ਬਹੁਤ ਹੀ ਆਨੰਦ ਆਉਣ ਵਾਲਾ ਹੈ ਗਾਇਜ਼। ਤੇ ਇਸ ਗੁਰਦਵਾਰਾ ਸਾਹਿਬ ਨੂੰ ਸਿੱਖੀ ਇਤਿਹਾਸ ਦਾ ਸਕੂਲ ਵੀ ਕਿਹਾ ਜਾਂਦਾ ਹੈ। ਤੇ ਤੁਸੀਂ ਆਪਦੇ ਪਰਿਵਾਰ ਤੇ ਬੱਚਿਆਂ ਨੂੰ ਲੈ ਕੇ ਇੱਥੇ ਜਾ ਸਕਦੇ ਹੋ। ਸਿੱਖ ਇਤਿਹਾਸ ਦੀ ਪੂਰੀ ਨੌਲੇਜ ਇੱਥੋਂ ਪਤਾ ਲੱਗਦੀ ਹੈ ਕਿ ਮੁਗਲਾਂ ਨੇ ਕਿਵੇਂ ਅੱਤਿਆਚਾਰ ਕੀਤੇ ਸੀ ਆਪਣੇ ਤੇ। ਇਹ ਸਾਰਾ ਕੁਝ ਪੋਰਟਰੇਟ ਕੀਤਾ ਹੋਇਆ ਤਸਵੀਰਾਂ ਦੇ ਰੂਪ 'ਚ ਉੱਥੇ। ਤੇ ਤੁਹਾਨੂੰ ਅੱਜ ਲੈ ਕੇ ਚੱਲਦੇ ਹਾਂ, ਗੁਰਦਵਾਰਾ ਸਾਹਿਬ ਦੇ ਦਰਸ਼ਨ ਮੇਲੇ ਕਰਾਉਂਦੇ ਹਾਂ। ਤੇ ਪਿਛਲੇ ਵਲੌਗਸ ਨੂੰ ਪਿਆਰ ਦੇਣ ਲਈ ਧੰਨਵਾਦ ਜੀ। ਤੇ ਇਹ ਵਲੌਗ ਵੀ ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਤੇ ਆਪਾਂ ਲਾਸਟ ਤੇ ਤੁਹਾਨੂੰ ਐਡਰੈਸ ਤੇ ਕਿੱਥੇ ਪੈ ਜਾਂਦਾ ਇਹ, ਕਿਹੜੀ ਏਰੀਏ 'ਚ ਪੈ ਜਾਂਦਾ ਹੈ ਤੇ ਕਿਵੇਂ ਪਹੁੰਚ ਸਕਦੇ ਆ, ਤੁਹਾਨੂੰ ਸਾਰੀ ਨੌਲੇਜ ਦੱਸਾਂਗੇ। ਤੇ ਬਣੇ ਰਹੋ ਵਲੌਗ ਦੇ ਨਾਲ ਤੇ ਆਓ ਫਿਰ ਕੰਟੀਨਿਊ ਕਰਦੇ ਹਾਂ।
A few moments later.
ਹਾਂਜੀ, ਤੇ ਲਓ ਜੀ, ਫਾਈਨਲੀ ਆਪਾਂ ਗੁਰਦਵਾਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਹੁਣ ਅੰਦਰ ਚੱਲਦੇ ਹਾਂ ਜੀ। ਤੇ ਆ ਬਾਹਰਲਾ ਮਾਹੌਲ ਚਾਲ, ਦੁਕਾਨਾਂ ਦੁਕੂਨਾਂ ਲੱਗੀਆਂ ਹੋਈਆਂ ਇੱਧਰ ਪੂਰੀਆਂ। ਹਵਾ ਵੀ ਬਹੁਤ ਤੇਜ਼ ਚੱਲ ਰਹੀ ਅੱਜ। ਤੇ ਗੁਰਦਵਾਰਾ ਬਹੁਤ ਸੋਹਣਾ ਬਣਿਆ ਹੋਇਆ ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦਰਸ਼ਨ ਮੇਲੇ ਕਰਾਉਂਦੇ ਹਾਂ ਜੀ। ਬਣੇ ਰਹੋ ਵਲੌਗ ਦੇ ਨਾਲ। ਤੇ ਇੱਧਰ ਸਾਰੀਆਂ ਮੂਰਤੀਆਂ ਵਗੈਰਾ ਬਣਾਈਆਂ ਹੋਈਆਂ। ਤੇ ਮੁੜ ਕੇ ਆਪਾਂ ਇੱਧਰ ਚੱਲਦੇ ਹਾਂ, ਨਾਲ ਨਾਲ ਤੁਹਾਨੂੰ ਇਤਿਹਾਸ ਦਿਖਾਵਾਂਗੇ। ਬਹੁਤ ਹੀ ਸੋਹਣਾ ਮਾਹੌਲ ਆ ਇੱਥੇ, ਬਹੁਤ ਹੀ ਜ਼ਿਆਦਾ। ਜਿੱਦਾਂ ਮਤਲਬ ਕਿ ਮੂਰਤੀਆਂ ਦੇ ਰੂਪ 'ਚ ਜਿੱਦਾਂ ਦਿਖਾਇਆ ਗਿਆ ਹੈ ਨਾ, ਨਾਲ ਨਾਲ ਇਤਿਹਾਸ ਵੀ ਲਿਖਿਆ ਸਾਰਾ। ਜਿਹੜੇ ਬੰਦੇ ਨੂੰ ਸਿੱਖੀ ਇਤਿਹਾਸ ਦੀ ਨੌਲੇਜ ਲੈਣੀ ਆ ਨਾ, ਉਹ ਇੱਥੇ ਆ ਜੇ। ਸਾਰੀ ਨੌਲੇਜ ਇੱਥੇ ਗੁਰਦਵਾਰਾ ਸਾਹਿਬ ਤੋਂ ਗੇਨ ਕਰ ਸਕਦਾ ਉਹ ਬੰਦਾ। ਤੇ ਇਸ ਜਗ੍ਹਾ ਨੂੰ ਸਿੱਖੀ ਇਤਿਹਾਸ ਦਾ ਸਕੂਲ ਵੀ ਕਿਹਾ ਜਾਂਦਾ। ਤੇ ਪਹਿਲਾਂ ਮੱਥਾ ਟੇਕ ਆਈਏ, ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਧਰ ਵੀ, ਦਿਖਾਉਂਦੇ ਸਾਰਾ ਕੁਝ। ਤੇ ਆਹ ਜੋੜੇ ਰੱਖਣ ਲਈ ਰੈਕ ਬਣੇ ਹੋਏ ਇੱਥੇ, ਹੁਣ ਜੋੜੇ ਉਤਾਰਦੇ ਹਾਂ ਤੇ ਫਿਰ ਚੱਲਦੇ ਹਾਂ ਅੰਦਰ ਮੱਥਾ ਟੇਕਣ। ਤੇ ਲਓ ਜੀ, ਹੁਣ ਅੰਦਰ ਚੱਲਦੇ ਹਾਂ ਦਰਸ਼ਨ ਕਰਨ ਲਈ। ਤੇ ਫਿਰ ਤੁਹਾਨੂੰ ਅੰਦਰੋਂ ਵੀ ਕਰਾਉਣਾ ਦਰਸ਼ਨ, ਜੇ ਕੈਮਰਾ ਅਲਾਉ ਹੋਇਆ ਅੰਦਰ ਤਾਂ।
ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਇੱਧਰ ਦਰਸ਼ਨ ਕਰਵਾਉਂਦੇ ਆ। ਇੱਕ ਕਿਸ਼ਤੀ ਦੇ ਰੂਪ 'ਚ ਵੀ ਇੱਧਰ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ ਤੇ ਨਾਲ ਹੀ ਸਰੋਵਰ ਸਾਹਿਬ ਆ। ਤੇ ਹੁਣ ਤੁਹਾਨੂੰ ਉੱਧਰ ਦਰਸ਼ਨ ਕਰਾਉਂਦੇ ਆ ਚੱਲ ਕੇ। ਅੰਦਰ ਕੈਮਰਾ ਅਲਾਉ ਨਹੀਂ ਸੀ ਤੁਹਾਨੂੰ, ਤਾਂ ਕਰਕੇ ਦਰਸ਼ਨ ਨਹੀਂ ਕਰਵਾ ਸਕੇ ਅੰਦਰੋਂ, ਪਰ ਬਾਕੀ ਤੁਹਾਨੂੰ ਸਾਰੇ ਦਰਸ਼ਨ ਕਰਵਾਉਂਦੇ ਆ। ਫਿਰ ਬੱਚੇ ਨਹਾ ਰਹੇ ਆ ਸਰੋਵਰ 'ਚ। ਤੇ ਆਹ ਆਪਣਾ ਕਿਸ਼ਤੀ ਦੇ ਰੂਪ 'ਚ ਬਣਾਇਆ ਗਿਆ ਸਾਰਾ। ਇੱਧਰ ਪਰਿਕਰਮਾ 'ਚ ਤੁਹਾਨੂੰ ਦਿਖਾਉਂਦੇ ਆ, ਪੂਰਾ ਇੱਕ ਬੇੜੇ ਦੇ ਰੂਪ 'ਚ ਸ਼ੇਪ ਦਿੱਤੀ ਗਈ ਹੈ ਇਹਨੂੰ। ਇੱਧਰ ਸਰੋਵਰ ਹੈ ਨਾਲ ਨਾਲ, ਤੇ ਇੱਧਰ ਪੂਰਾ ਬੇੜੇ ਵਾਲਾ ਦਿੱਤਾ ਗਿਆ ਇਹਨੂੰ ਰੂਪ, ਬਹੁਤ ਸੋਹਣਾ ਲੱਗਦਾ। ਇੱਧਰ ਸਾਹਮਣੇ ਸਰੋਵਰ ਹੈ ਜੀ, ਬਹੁਤ ਸੋਹਣਾ ਮਾਹੌਲ। waheguru ਜੀ। ਬਸ ਓਕੇ। ਬਹੁਤ ਹੀ ਸੋਹਣਾ ਦ੍ਰਿਸ਼ ਇੱਥੋਂ ਗੁਰਦੁਆਰਾ ਸਾਹਿਬ ਦਾ।
ਇੱਥੋਂ ਬਹੁਤ ਹੀ ਜ਼ਿਆਦਾ ਸੋਹਣਾ ਦ੍ਰਿਸ਼ ਹੈ ਗੁਰਦੁਆਰਾ ਸਾਹਿਬ ਦਾ, ਬਹੁਤ ਹੀ ਜ਼ਿਆਦਾ ਸੋਹਣਾ।
ਬੇੜੇ ਵਾਲਾ ਇੱਥੇ ਤੁਹਾਨੂੰ ਦਿਖਾ ਕੇ ਲਿਆਏ ਆ। ਇੱਧਰ ਸਰੋਵਰ ਹੋ ਗਿਆ। ਸੰਡੇ ਦਾ ਦਿਨ ਆ ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਉੱਧਰ ਪੁਰਾ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ, ਤੁਹਾਨੂੰ ਸਾਰੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਆ। ਤੇ ਲਓ ਜੀ, ਕਰੋ ਦਰਸ਼ਨ ਇੱਧਰ, ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਇੱਥੇ ਮਾਰਿਆ ਗਿਆ ਮੁਗਲਾਂ ਵੱਲੋਂ, ਕਿਵੇਂ ਸ਼ਹੀਦ ਕੀਤੇ ਗਏ ਛੋਟੇ ਛੋਟੇ ਬੱਚੇ। ਦੇਖ ਕੇ ਉਹਨਾਂ ਦੀ ਜਿਹੜੀ ਕਰੂਰਤਾ ਸੀ ਉਹਦਾ ਪਤਾ ਲੱਗਦਾ ਇੱਥੇ ਮੁਗਲਾਂ ਦੀ। ਅੱਖੀਂ ਤੱਕ ਨੋ ਸਿੰਘਣੀਆਂ ਪੰਥ ਖਾਤਰ ਟੋਟੇ ਹੱਸ ਹੱਸ ਜਿਗਰ ਦੇ ਵਾਰ ਰਹੀਆਂ।
ਸ਼ੁਕਰਗੁਜ਼ਾਰ ਰਹੀਆਂ। ਰਹਿ ਕੇ ਭੁੱਖੀਆਂ ਪਿਆਸੀਆਂ ਸਿਦਕਣਾ, ਇਹ ਚੰਦਨ ਸਿੱਖੀ ਦਾ ਮਹਿਲ ਉਸਾਰ ਰਹੀਆਂ।
ਟੰਗੇ ਨੇਜਿਆਂ ਤੇ ਗਲੀ ਹਾਰ ਪਾ ਕੇ ਟੁਕੜੇ ਬੱਚਿਆਂ ਦੇ ਝੋਲੀ ਡਾਰ ਰਹੀਆਂ। ਪੀਹ ਪੀਹ ਚੱਕੀਆਂ ਮੰਨੂ ਦੇ ਜ਼ੁਲਮ ਝੱਲਣ, ਭਾਣਾ ਮੰਨਦੀਆਂ ਸ਼ੁਕਰਗੁਜ਼ਾਰ ਰਹੀਆਂ। ਰਹਿ ਕੇ ਭੁੱਖੀਆਂ ਪਿਆਸੀਆਂ ਸਿਦਕਣਾ ਏ ਚੰਦਨ ਸਿੱਖੀ ਦਾ ਮਹਿਲ ਉਸਾਰ ਰਹੀਆਂ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਜੋ ਇੱਥੇ ਇਹਨਾਂ ਨੇ ਬਣਾਇਆ ਗਿਆ ਹੈ ਨਾ, ਦੇਖ ਕੇ ਦਿਲ ਨੂੰ ਹੌਲ ਪੈਣ ਵਾਲਾ ਕੰਮ ਹੋਇਆ ਪਿਆ ਇੱਥੇ। ਤੇ ਇੱਧਰ ਜਦੋਂ ਮੋਤੀ ਮਹਿਰਾ ਜੀ ਮਾਤਾ ਜੀ ਨੂੰ ਦੱਸਦੇ ਨੇ ਬੱਚਿਆਂ ਦੀ ਸ਼ਹੀਦੀ ਬਾਰੇ, ਉਹ ਵੀ ਜੋ ਮੂਰਤੀ ਬਣਾਈ ਗਈ ਬਹੁਤ ਸੋਹਣੀ।
ਤੇ ਲਓ ਜੀ, ਤੁਸੀਂ ਇੱਧਰ ਦੇਖ ਸਕਦੇ ਹੋ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਜੀ ਕੋਲੋਂ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ ਸੀ। ਬਹੁਤ ਸੋਹਣਾ। ਤੇ ਇੱਧਰ ਸਾਹਮਣੇ ਤੁਸੀਂ ਜੋ ਮੂਰਤੀਆਂ ਦੇਖ ਰਹੇ ਹੋ, ਭਾਈ ਦਿਆਲਾ ਜੀ ਨੂੰ ਜਦੋਂ ਇਹਨਾਂ ਨੇ ਉਬਲਦੀ ਦੇਗ ਵਿੱਚ ਕੱਢਣ ਲਈ ਕੜਾਹੀ 'ਚ ਸੁੱਟਤਾ ਸੀਗਾ। ਇੱਧਰ ਤੁਸੀਂ ਦੇਖ ਸਕਦੇ ਹੋ ਸਰਦਾਰ ਭਗਤ ਸਿੰਘ ਜੀ ਨੂੰ ਜਦੋਂ ਜੇਲ੍ਹ 'ਚ ਮਿਲਣ ਲਈ ਆਉਂਦੇ ਨੇ ਤਾਂ ਉਸ ਮੂਰਤੀ ਨੂੰ ਕਿੱਡੇ ਸੋਹਣੇ ਹਿਸਾਬ ਨਾਲ ਦਿਖਾਇਆ ਗਿਆ ਹੈ। ਸਰਦਾਰ ਭਗਤ ਸਿੰਘ ਜੀ ਦੀ ਮੂਰਤੀ, ਇਹ ਉਹਨਾਂ ਨੂੰ ਮਿਲਣ ਲਈ ਆਏ ਹੋਏ ਨੇ ਜੋ, ਤੇ ਇੱਧਰ ਪਹਿਰੇਦਾਰ ਜੋ ਅੰਗਰੇਜ਼ ਫੌਜ ਦਾ। ਇਹ ਗੁਰਦੁਆਰਾ ਸਾਹਿਬ ਦਸਮ ਪਿਤਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ ਤੇ ਸਾਰਿਆਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈ ਜੀ। ਇੱਥੇ ਮੂਰਤੀਆਂ ਦੇ ਰੂਪ 'ਚ ਸਿੱਖ ਇਤਿਹਾਸ ਨੂੰ ਇੰਨੀ ਬਰੀਕੀ ਨਾਲ ਦਿਖਾਇਆ ਗਿਆ ਹੈ, ਕਿਤੇ ਵੀ ਨਹੀਂ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ। ਸਭ ਕੁਝ ਸਮਝ ਆ ਜਾਊਗੀ ਇੱਥੇ ਜੇ ਤੁਸੀਂ ਇੱਕ ਵਾਰੀ ਆ ਜਾਓਗੇ ਤਾਂ। ਜ਼ਰੂਰ ਆਓ ਇੱਥੇ। ਇੱਥੇ ਮਾਈ ਭਾਗੋ ਜੀ ਦਾ ਜੋ ਪੋਰਟਰੇਟ ਕੀਤਾ ਗਿਆ ਹੈ ਚਿੱਤਰ, ਬਹੁਤ ਹੀ ਸ਼ਾਨਦਾਰ ਹੈ ਜੀ। ਮਾਤਾ ਭਾਗੋ ਜੀ, ਮਾਝੇ ਵਿੱਚ ਝਬਾਲ ਪਿੰਡ ਰਹਿਣ ਵਾਲੀ ਧੰਨ ਹੈ ਭਾਗੋ ਮਹਾਨ ਮਾਤਾ। ਕਰੀ ਜਾਂਦੀ ਹੈ ਡੱਕਰੇ ਦੁਸ਼ਮਣਾਂ ਦੇ, ਰੱਖੀ ਤਲੀ ਤੇ ਆਪਣੀ ਜਾਨ ਮਾਤਾ। ਮੁਕਤਸਰ ਰਣ ਭੂਮੀ ਵਿੱਚ ਜੂਝਦੀ ਹੈ, ਪਾਈ ਜਾਂਦੀ ਹੈ ਵੇਖੋ ਘਸਮਾਨ ਮਾਤਾ। ਮਰਦ ਸੂਰਮਿਆਂ ਦਾ ਲੱਕ ਭੰਨਿਆ ਹੈ, ਔਰਤ ਜਾਤ ਦੀ ਬੀਲਿਆ ਸ਼ਾਨ ਮਾਤਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਹੀਦ ਭਾਈ ਮਤੀ ਦਾਸ ਜੀ, ਜਦੋਂ ਮੁਗਲਾਂ ਨੇ ਉਹਨਾਂ ਨੂੰ ਆਰੀਆਂ ਨਾਲ ਵਿਚਾਲਿਓਂ ਚੀਰ ਦਿੱਤਾ ਸੀਗਾ। ਤੇ ਰੂਹ ਕੰਬਾਉਣ ਵਾਲੀਆਂ ਤਸਵੀਰਾਂ ਨੇ ਜੀ ਇਹ। ਸਾਹਮਣੇ ਤੁਸੀਂ ਜੋ ਦੇਖ ਰਹੇ ਹੋ ਮੂਰਤੀ, ਉੱਥੇ ਜ਼ਕਰੀਆ ਖਾਂ ਸਿੰਘਾਂ ਦੇ ਸਿਰਾਂ ਦਾ ਮੁੱਲ ਪਾ ਰਿਹਾ ਸੀਗਾ। ਉਦੋਂ ਇਹ ਕਹਿੰਦਾ ਸੀਗਾ ਕਿ ਜੋ ਵੀ ਮੁਗਲ ਸਿੱਖਾਂ ਦਾ ਸਿਰ ਲੈ ਕੇ ਆਊਗਾ, ਉਹਨੂੰ ਅਸ਼ਰਫੀਆਂ ਦਿੱਤੀਆਂ ਜਾਣਗੀਆਂ ਸੋਨੇ ਦੀਆਂ। ਤੇ ਇਸ ਚੀਜ਼ ਨੂੰ ਮੂਰਤੀਆਂ ਦੇ ਰੂਪ 'ਚ ਦਿਖਾਇਆ ਗਿਆ ਹੈ। ਸ਼ਹੀਦ ਭਾਈ ਮਨੀ ਸਿੰਘ ਦੇ ਜਦੋਂ ਬੰਦ-ਬੰਦ ਕਰ ਦਿੱਤੇ ਸੀ ਮੁਗਲਾਂ ਨੇ, ਉਸ ਚੀਜ਼ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਇੱਥੇ ਮੂਰਤੀਆਂ ਦੇ ਰੂਪ 'ਚ ਦਿਖਾਇਆ ਗਿਆ ਹੈ। ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਇੱਥੇ, ਸਾਰੇ ਇਤਿਹਾਸ ਦਾ ਪਤਾ ਲੱਗੂਗਾ ਉਹਨਾਂ ਨੂੰ। ਇਸ ਸਾਈਡ ਲੰਗਰ ਹਾਲ ਬਣਿਆ ਹੋਇਆ ਜੀ, ਤੇ ਲੰਗਰ ਛਕ ਕੇ ਫਿਰ ਆਪਾਂ ਤੁਹਾਨੂੰ ਬਾਕੀ ਦੀਆਂ ਕਲਿੱਪਾਂ ਵੀ ਦਿਖਾਉਂਦੇ ਹਾਂ, ਮੂਰਤੀਆਂ ਦਿਖਾਉਂਦੇ ਹਾਂ। ਇੱਥੇ ਆ ਕੇ ਬਸ ਇੱਕੋ ਗੱਲ ਹੀ ਹੁੰਦੀ ਹੈ ਕਿ ਮੁਗਲਾਂ ਤੇ ਗੁੱਸਾ ਚੜ੍ਹਦਾ ਰੱਜ ਕੇ, ਜਿੰਨਾ ਤਸ਼ੱਦਦ ਕੀਤਾ ਉਹਨਾਂ ਨੇ, ਚਪੇੜਾਂ ਮਾਰਨ ਨੂੰ ਜੀਅ ਕਰਦਾ ਮੁਗਲਾਂ ਦੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਅਨੰਦਪੁਰ ਦੇ ਯੁੱਧ ਵਿੱਚ ਜਦੋਂ ਹੋਇਆ ਸੀਗਾ ਤਾਂ ਭਾਈ ਕਨ੍ਹਈਆ ਜੀ ਨੇ ਆਪਣੀ ਮਸ਼ਕ ਨਾਲ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ ਸੀਗਾ। ਉਸ ਚੀਜ਼ ਨੂੰ ਬਹੁਤ ਸੋਹਣੇ ਢੰਗ ਨਾਲ ਦਿਖਾਇਆ ਗਿਆ ਇੱਥੇ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆ ਜੀ, ਨਿਸ਼ਾਨ ਸਾਹਿਬ, ਤੇ ਸਾਰਾ ਕੁਝ ਤੁਹਾਨੂੰ ਇਧਰੋਂ A to Z ਦਿਖਾਤਾ ਹੈ। ਤੇ ਇਹ ਜੋ ਗੁਰਦੁਆਰਾ ਹੈ ਜੀ, ਇਹ ਗੁਰਦੁਆਰਾ ਮਹਿਤਿਆਣਾ ਸਾਹਿਬ ਹੈ, ਜ਼ਿਲ੍ਹਾ ਜਗਰਾਉਂ ਦੇ ਵਿੱਚ ਪੈ ਜਾਂਦਾ ਹੈ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ। ਤੇ ਇੱਥੇ ਮੁਗਲਾਂ ਦੁਆਰਾ ਸਿੱਖਾਂ ਤੇ ਕੀਤੇ ਗਏ ਅੱਤਿਆਚਾਰ ਨੂੰ ਬੜੀ ਹੀ ਬਰੀਕੀ ਦੇ ਨਾਲ ਦਿਖਾਇਆ ਗਿਆ ਹੈ। ਤੇ ਹੁਣ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਦੇ ਹਾਂ।
ਸਾਹਮਣੇ ਤੁਸੀਂ ਦੇਖ ਰਹੇ ਹੋ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਦੋਂ ਤਸੀਹੇ ਦਿੱਤੇ ਗਏ ਆ, ਛੋਟੇ ਛੋਟੇ ਬੱਚਿਆਂ ਨੂੰ ਮਾਰਿਆ ਗਿਆ ਮੁਗਲਾਂ ਵੱਲੋਂ। ਬਾਬਾ ਬੰਦਾ ਸਿੰਘ ਬਹਾਦਰ ਨੂੰ ਫਕਸ਼ੀਅਰ ਬਾਦਸ਼ਾਹ ਦੇ ਹੁਕਮ ਤੇ ਤਸੀਹੇ ਦੇ ਰਹੇ ਜ਼ਾਲਮ ਜੱਲਾਦ। ਫਕਸ਼ੀਅਰ ਬਾਦਸ਼ਾਹ ਬੰਦਾ ਸਿੰਘ ਬਹਾਦਰ ਨੂੰ ਕਹਿ ਰਿਹਾ ਹੈ ਕਿ ਮੈਂ ਤੇਰੇ ਕੋਲੋਂ ਦੂਰ ਫਾਸਲੇ ਤੇ ਬੈਠਾ ਹਾਂ, ਪਰ ਫਿਰ ਵੀ ਤੈਨੂੰ ਮੇਰੇ ਕੋਲੋਂ ਡਰ ਲੱਗ ਰਿਹਾ ਹੈ। ਮੈਨੂੰ ਇਹ ਦੱਸੋ ਕਿ ਤੁਸੀਂ ਕੀ ਹੈਸੀਅਤ ਹੋ? ਬੰਦਾ ਸਿੰਘ ਬਹਾਦਰ ਦੱਸ ਰਿਹਾ ਹੈ ਕਿ ਤੁਹਾਨੂੰ ਮੇਰੇ ਕੋਲੋਂ ਨਹੀਂ, ਮੇਰੇ ਗੁਰੂ ਕੋਲੋਂ ਭੈ ਆ ਰਿਹਾ ਹੈ। ਫਕਸ਼ੀਅਰ ਬਾਦਸ਼ਾਹ ਕਹਿਣ ਲੱਗਾ, ਤੂੰ ਮੇਰੇ ਕੋਲੋਂ ਕੀ ਸੁਗਾਤ ਲੈਣੀ ਹੈ? ਬੰਦਾ ਸਿੰਘ ਬਹਾਦਰ ਕਹਿਣ ਲੱਗਾ ਕਿ ਮੇਰੇ ਬੱਚੇ ਦਾ ਦਿਲ ਤਾਂ ਮੈਨੂੰ ਦੇ ਰਿਹਾ ਹੈ, ਇਸ ਤੋਂ ਵੱਧ ਹੋਰ ਕੀ ਸੁਗਾਤ ਦੇਵੇਂਗਾ? ਤੇ ਸਾਹਮਣੇ ਦੇਖ ਸਕਦੇ ਹੋ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਜੋ ਦੋ ਸਕੇ ਭਰਾ ਸੀਗੇ, ਉਹਨਾਂ ਨੂੰ ਮੁਗਲਾਂ ਵੱਲੋਂ ਕਿੱਦਾਂ ਤਸ਼ੱਦਦ ਦੇ ਨਾਲ ਸ਼ਹੀਦ ਕੀਤਾ ਗਿਆ ਸੀ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਭਾਈ ਤਾਰੂ ਸਿੰਘ ਜੀ ਦੀ ਮੂਰਤੀ, ਜਿਨ੍ਹਾਂ ਦਾ ਖੋਪੜ ਲਾਹ ਦਿੱਤਾ ਸੀਗਾ ਮੁਗਲਾਂ ਨੇ। ਸਿੱਖ ਨੌਜਵਾਨ ਪੂਹਲੇ ਪਿੰਡ ਦਾ ਜੋ ਤਾਰੂ ਸਿੰਘ, ਉਸ ਦੇ ਖਿਲਾਫ ਕਿਸੇ ਭੈੜੀ ਲੂਤੀ ਲਾਈ ਹੈ। ਬਾਗੀ ਸਿੰਘਾਂ ਦੀ ਹੈ ਕਹਿੰਦੇ ਕਰਦਾ ਗੁਪਤ ਸੇਵਾ, ਚੋਰੀ ਛਿਪੇ ਰਾਤੀ ਇਹਦੇ ਕੋਲ ਆਵਾਜਾਈ ਹੈ। ਬਿਨਾਂ ਕਿਸੇ ਦੋਸ਼ ਤੋਂ ਹੈ ਫੜ ਲਿਆ ਤਾਰੂ ਸਿੰਘ, ਸਾਰੇ ਹੀ ਨਗਰ ਵਿੱਚ ਮੱਚ ਗਈ ਦੁਹਾਈ ਹੈ। ਵਿਧਵਾ ਹੈ ਮਾਤਾ ਭੈਣ ਵੇਖਦੀ ਹੈ ਜਵਾਨ ਖੜ੍ਹੀ, ਤਾਰੂ ਸਿਉਂ ਦੇ ਪੁਲਿਸ ਨੇ ਹੱਥਕੜੀ ਲਾਈ ਹੈ। ਕਰਕੇ ਤੇ ਕੈਦੀ ਮੂਹਰੇ ਲਾ ਲਿਆ ਹੈ ਖਾਲਸੇ ਨੂੰ, ਸੂਬੇਦਾਰ ਕੋਲ ਜਾ ਕੇ ਪੇਸ਼ੀ ਭੁਗਤਾਈ ਹੈ। ਤਾਰੂ ਸਿਉਂ ਨੇ ਕੀਤੀ ਨਾ ਕਚਹਿਰੀ 'ਚ ਸਲਾਮ ਜਾ ਕੇ, waheguru ਦੀ ਫਤਿਹ ਉੱਚੀ ਗੱਜ ਕੇ ਬੁਲਾਈ ਹੈ। ਕਾਜੀ ਹਥਿਆਰੇ ਨੇ ਜੋ ਫਤਵਾ ਹੈ ਲਾਇਆ, ਫਿਰ ਰੰਬੀ ਨਾਲ ਸੂਰਮੇ ਨੇ ਖੋਪਰੀ ਲੁਹਾਈ ਹੈ। ਜੋਰਾ ਸਿੰਘ ਦਾਗ ਨਾ ਧਰਮ ਉੱਤੇ ਪੈਣ ਦਿੱਤਾ, ਕੇਸਾਂ ਸੁਆਸਾਂ ਨਾਲ ਸਿੱਖੀ ਬੇਲਿਆ ਨਿਭਾਈ ਹੈ। ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਨਾਲ ਜਾਣੂ ਕਰਵਾਉਂਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਮੁਗਲ ਰਾਜ ਸਮੇਂ ਰਾਏਪੁਰ ਤੇ ਲੰਮੀ ਜੱਟਪੁਰਾ ਤੇ ਪਿੰਡ ਮਾਣੂਕੇ ਤੋਂ ਹੁੰਦੇ ਹੋਏ ਜਦੋਂ ਢਾਬ ਮਹਿੰਦਿਆਣਾ ਪਹੁੰਚੇ ਤਾਂ ਇੱਥੋਂ ਦੇ ਪਵਿੱਤਰ ਜਲ ਨੂੰ ਦੇਖ ਕੇ ਇੱਥੇ ਰੁਕ ਗਏ ਸੀ। 2-4 ਕਿਲੋਮੀਟਰ ਤੱਕ ਇੱਥੇ ਕੋਈ ਵਸੋਂ ਨਹੀਂ ਸੀ। ਆਪਣੇ ਸਿੰਘਾਂ ਨਾਲ ਗੁਰੂ ਸਾਹਿਬ ਨੇ ਇਸ ਪਵਿੱਤਰ ਜਲ ਚੋਂ ਦਾਤਨ ਕੁਰਲੀ ਤੇ ਇਸ਼ਨਾਨ ਕੀਤਾ ਸੀਗਾ ਤੇ ਉਹ ਇੱਥੇ ਰੁਕ ਗਏ ਸੀ ਤੇ ਇੱਥੇ ਉਹਨਾਂ ਨੇ ਆਪਣੇ ਸਿੰਘਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਕਿ ਅੱਗੇ ਦੀ ਕੀ ਰਣਨੀਤੀ ਬਣਾਈ ਜਾਵੇ। ਤੇ ਜ਼ਫਰਨਾਮਾ ਲਿਖਣ ਦਾ ਮਨ ਵੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੋਂ ਹੀ ਬਣਾਇਆ ਸੀਗਾ। ਤੇ ਇੱਥੇ ਰਾਤ ਨੂੰ ਰੁਕਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਸੀ, ਇਸ ਲਈ ਫਿਰ ਉਹ ਨਾਲ ਦੇ ਪਿੰਡ ਚੱਕਰ ਗਿਆ ਚਲੇ ਸੀਗੇ ਤੇ ਮੁੜ ਕੇ ਉੱਥੇ ਉਹਨਾਂ ਨੇ ਜੋ ਜ਼ਫਰਨਾਮਾ ਸੀ ਉਹ ਲਿਖਿਆ ਸੀਗਾ ਤੇ ਜਿਹਨੂੰ ਪੜ੍ਹ ਕੇ ਕਿ ਔਰੰਗਜ਼ੇਬ ਦੀ ਜੋ ਰੂਹ ਸੀ ਉਹ ਕੰਬ ਗਈ ਸੀ। ਤੇ ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਪ੍ਰਾਪਤ ਹੈ ਜੀ। ਜੋ ਵੀ ਬੰਦਾ ਇੱਥੇ ਸੱਚੇ ਦਿਲੋਂ ਆਉਂਦਾ ਹੈ, ਮੱਥਾ ਟੇਕਦਾ ਹੈ, ਉਹਦੀਆਂ ਇੱਛਾਵਾਂ ਜ਼ਰੂਰ ਪੂਰਨ ਹੁੰਦੀਆਂ ਹਨ।
ਤੇ ਇਹ ਜੋ ਗੁਰਦੁਆਰਾ ਸਾਹਿਬ ਹੈ ਜੀ, ਇਹ ਜ਼ਿਲ੍ਹਾ ਲੁਧਿਆਣਾ, ਸ਼ਹਿਰ ਜਗਰਾਵਾਂ, ਪਿੰਡ ਮਹਿਤਿਆਣਾ ਵਿੱਚ ਸਥਿਤ ਹੈ। ਆਓ ਤੇ ਜ਼ਰੂਰ ਦਰਸ਼ਨ ਕਰੋ।
ਤੇ ਇਸੇ ਨਾਲ ਹੀ ਆਪਾਂ ਵਲੌਗ ਦਾ ਦੀ ਐਂਡ ਕਰਦੇ ਹਾਂ। ਉਮੀਦ ਕਰਦੇ ਹਾਂ ਵਲੌਗ ਤੁਹਾਨੂੰ ਵਧੀਆ ਲੱਗੂਗਾ। ਜੇ ਵਧੀਆ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਜਿਨ੍ਹਾਂ ਨੇ ਪਿਛਲੀਆਂ ਵੀਡੀਓ ਨਹੀਂ ਦੇਖੀਆਂ, ਉਹ ਪਿਛਲੀਆਂ ਵੀਡੀਓ ਜ਼ਰੂਰ ਦੇਖਿਓ। ਤੇ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ। Till then, bye bye.